ਹਾਏ ਹਾਏ, ਹੁਣ ਉਹਦੇ ਮਗਰੇ ਭੱਜ ਗਏ ਆ, ਕਿਤੇ ਹੋਰ ਸਿਆਪਾ ਨਾ ਪਾ ਦੇਣ। ਜੇ ਮੁੰਡੇ ਕੋਲ ਹਥਿਆਰ ਐਵੇਂ ਵੇਖਾਂ ਸਹੀ।
ਭਾਜੀ, ਤੁਸੀਂ ਤੇ ਮੈਨੂੰ ਕਿਹਾ ਕੱਲੇ ਪੈਸੇ ਲੈ ਕੇ ਆਉਣੇ ਆ, ਉਹ ਭਾਈ ਤੇ ਮੇਰੇ ਮਗਰ ਹੀ ਪੈ ਗਿਆ ਵਾ।
ਉਹ ਤੈਨੂੰ ਕੀ ਹੋ ਗਿਆ ਹੁਣ?
ਉਹ ਭਾਈ ਮੇਰੇ ਮਗਰ ਹੀ ਪੈ ਗਿਆ, ਤੁਸੀਂ ਤੇ ਕਿਹਾ ਕੱਲੇ ਪੈਸੇ ਲੈ ਕੇ ਆਉਣੇ ਆ, ਮੈਂ ਤਾਂ ਮਹਾ ਜਾਨ ਛੁਡਾ ਕੇ ਭੱਜਿਆ ਆ ਉੱਥੋਂ।
ਉਹ ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ।
ਹੋ ਸਕਦਾ ਰੱਖਣਾ ਭਾਜੀ, ਉਹ ਤੇ ਮੇਰੇ ਮਗਰ ਹੀ ਪੈ ਗਿਆ ਸੀ, ਮੈਂ ਤੇ ਮਹਾ ਜਾ
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜਿਹੜਾ ਕੰਮ ਆਖਿਆ ਉਹ ਕਰ ਆਇਆ ਕਿ ਨਹੀਂ?
ਕੰਮ ਭਾਜੀ ਕਿੱਥੋਂ ਕਰਨਾ ਸੀ, ਉਹ ਤੇ ਮੇਰੇ ਮਗਰ ਹੀ ਚਾਰਾ ਆ, ਉਹ ਤੇ ਆਉਣ ਡਿਆ ਆ।
ਉਹ ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ, ਆ ਲੈਣ ਦੇ ਉਹਨੂੰ, ਉਹਨੂੰ ਵੀ ਅੱਜ ਵੇਖ ਲੈਨੇ ਆਪਾਂ।
ਓਏ ਤੂੰ ਤੇ ਕੋਮਲ ਦਾ ਘਰ ਵਾਲਾ?
ਆਹੋ, ਮੈਂ ਕੋਮਲ ਦਾ ਘਰ ਆਣਾ ਵਾ।
ਓਏ ਮੇਰੀਆਂ ਤੇ ਅੱਖਾਂ ਖੁੱਲੀਆਂ, ਤੇਰੀ ਇੰਨੀ ਔਕਾਤ, ਤੂੰ ਆਪਣੀ ਘਰ ਦੀ ਦੀਆਂ ਫੋਟੋਆਂ ਦਿਖਾ ਕੇ ਤੇ ਬਲੈਕਮੇਲ ਕਰ ਦਿੰਦਾ।
ਖੁੱਲ ਗਈਆਂ ਅੱਖਾਂ ਤੇਰੀਆਂ? ਓ ਹੈਲੋ, ਮੈਨੂੰ ਗੱਲ ਕਰਨ ਤੋਂ ਪਹਿਲੇ ਨਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕਿ ਕਿੰਨੀ ਕੁ ਔਕਾਤ ਚ ਆ ਤੂੰ।
ਉਹ ਮੈਨੂੰ ਤੂੰ ਛੱਡ, ਤੂੰ ਆਪਣੀ ਔਕਾਤ ਚੈੱਕ ਕਰ ਪਹਿਲਾਂ, ਤੂੰ ਕੀ ਕਰਨ ਦਿਆ ਵਾ? ਤੂੰ ਤੇ ਮੈਂ ਸੁਣਿਆ ਬਾਹਰ ਵਹੀ ਤੇ ਬਾਹਰੋਂ ਤੇ ਤੇਰੇ ਕੋਲ ਪੈਸਾ ਨਹੀਂ ਬਣਦਾ, ਤੂੰ ਮੇਰੇ ਕੋਲ ਪੈਸੇ ਮੰਗਣ ਦਿਆ।
ਮੈਂ ਵੇਖਦਾ ਹਾਂ ਕਿ ਕਿੱਥੋਂ ਤੱਕ ਮਾਰ ਕਰਦੇ ਹੋ ਤੁਸੀਂ, ਤੇ ਆ ਮੈਂ ਵੇਖ ਲਿਆ ਕਿ ਕਿੰਨੀ ਕੁ ਕਰਤੂਤ ਦੇ ਮਾਲਕ ਜੇ ਤੁਸੀਂ। ਲੱਖ ਡੇਢ ਦਾ ਨਾ ਮੈਨੂੰ ਵੀ ਨਹੀਂ ਕੋਈ ਲਾਲਚ, ਨਾਲੇ ਮੈਂ ਕਰਨਾ ਕੀ ਲੱਖ ਡੇਢ ਨੂੰ?
ਤੇ ਫੇਰ?
ਫੇਰ ਕੀ ਆ, ਕੋਮਲ ਤੇ ਸਾਰੇ ਕਰਤੂਤਾਂ ਮੈਨੂੰ ਪਤਾ ਹੈ, ਪਰ ਮੈਂ ਉਹਨੂੰ ਖੋਣਾ ਨਹੀਂ ਚਾਹੁੰਦਾ।
ਤੇ ਫੇਰ? ਅੱਛਾ।
ਮੈਂ ਚਾਹੁੰਦਾ ਹਾਂ ਕਿ ਤੁਸੀਂ ਦੋਵੇਂ ਆਪ ਹੀ ਲੈਣ ਤੇ ਆ ਜਾਓ, ਪਰ ਉਹ ਕੰਮ ਨਹੀਂ ਬਣਿਆ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਿਆ, ਤਾਂ ਕਰਕੇ ਮੈਨੂੰ ਟੇਢੀ ਕਰਨੀ ਪਈ ਫਿਰ।
ਅੱਛਾ, ਇਹ ਸਾਰੀਆਂ ਕਰਤੂਤਾਂ ਤੇਰੀਆਂ ਹੀ ਫਿਰ ਨਾ। ਮੈਂ ਵੀ ਬੜੇ ਕਮਰ ਮਗਰ ਧੱਕੇ ਖਾਦੇ, ਛੱਡਦਾ ਹੁਣ ਤਾਂ ਮੈਂ ਵੀ ਨਹੀਂ ਉਹਨੂੰ ਜਾ ਫਿਰ।
ਕੋਈ ਗੱਲ ਨਹੀਂ, ਮੈਂ ਵੀ ਵੇਖ ਲੈਂਦਾ ਕਿੱਦਾਂ ਨਹੀਂ ਛੱਡਦਾ ਤੂੰ ਉਹਨੂੰ। ਮੈਂ ਤੇ ਸਮਝਾਊਂ ਆਪਣੀ ਘਰ ਵਾਲੀ ਨੂੰ।
ਭਾਜੀ, ਸਾਡੇ ਸਾਹਮਣੇ ਆ ਕੇ ਬਕਵਾਸ ਕਰੀ ਜਾਣ ਡਿਆ, ਇਹਨੂੰ ਫੜ ਨਾ ਲਈਏ? ਇਹਨੂੰ ਦੋ ਦੋ ਹੱਥ ਹੁਣੇ ਕਰ ਦਿੰਦੇ ਆ।
ਤੁਸੀਂ ਫਿਰ ਕਰ ਕੀ ਲਓਗੇ, ਤੁਸੀਂ ਦੱਸੋ ਮੈਨੂੰ ਪਹਿਲਾਂ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਮੇਰਾ ਸ਼ਿਕਾਰ ਆ, ਇਹਦੇ ਨਾਲ ਨਾ ਮੈਂ ਹੀ ਨਿਬੜਦਾ।
ਤੁਸੀਂ
ਹੈਂ? ਅਸਲੀ ਬਲੈਕਮੇਲਰ ਜੱਗੀ ਏ? ਹੇ ਰੱਬਾ, ਇਹਦਾ ਮਤਲਬ ਜੱਗੀ ਨੂੰ ਸਾਰਾ ਕੁਝ ਪਤਾ ਸੀ। ਹਾਏ, ਜੱਗੀ ਨੂੰ ਸੱਚ ਪਤਾ ਹੁੰਦਿਆਂ ਸਾਰ ਵੀ ਉਹਨੇ ਮੈਨੂੰ ਕੁਛ ਨਹੀਂ ਕਿਹਾ, ਨਾ ਉਹਨੇ ਮੈਨੂੰ ਮਾਰਿਆ ਤੇ ਨਾ ਘਰੋਂ ਕੱਢਿਆ। ਹਾਏ, ਜੱਗੀ ਦਾ ਇੰਨਾ ਵੱਡਾ ਦਿਲ, ਮੈਨੂੰ ਮਾਸਾ ਕੁਛ ਨਹੀਂ ਕਿਹਾ ਤੇ ਮੈਂ ਪਾਗਲ ਕੀ ਕਰਨ ਡਈ। ਮਣਾ, ਇਹ ਟਾਈਮ ਇਹ ਸਭ ਸੋਚਣ ਦਾ ਨਹੀਂ ਹੈ। ਚੱਲ ਇਹਨਾਂ ਨੂੰ ਸਮਝਾ, ਇਹਨਾਂ ਨੂੰ ਛਡਾ, ਨਹੀਂ ਤੇ ਕਿਤੇ ਆਪਸ 'ਚ ਲੜਦੇ ਮਰ ਹੀ ਨਾ ਜਾਣ। ਐਵੇਂ ਕੋਈ ਨੁਕਸਾਨ ਹੋ ਗਿਆ, ਹੋਰ ਸਿਆਪਾ ਪੈ ਜੂ।
ਨਹੀਂ, ਛੱਡ ਦੋ, ਛੱਡੋ, ਛੱਡੋ।
ਭਾਜੀ, ਇੱਕ ਮੌਕਾ ਮੈਨੂੰ ਦੋ ਹਾਂ, ਇੱਥੇ ਤਾਂ ਸਿੱਧੇ ਕਾਲੀ ਲਈਏ, ਇਹ ਬਾਹਲਾ ਗਰਮ ਹੋਣ ਡਿਆ।
ਨਹੀਂ ਨਹੀਂ ਬਾਊ, ਤੈਨੂੰ ਮੈਂ ਪਹਿਲੇ ਵੀ ਆਖਿਆ ਮੇਰਾ ਸ਼ਿਕਾਰ ਆ।
ਨਹੀਂ, ਨਹੀਂ ਜੱਗੀ, ਨਹੀਂ, ਨਹੀਂ ਜੱਗੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਤੂੰ ਮੈਨੂੰ ਛੱਡ ਤੇ ਸਹੀ ਹੋਣਾ ਯਾਰ।
ਮੇਰੀ ਮੱਤ ਤੇ ਪਰਦਾ ਪੈ ਗਿਆ, ਮੈਨੂੰ ਮਾਫ ਕਰ ਦਿਓ। ਮੈਂ ਕੋਲ ਅੱਗੇ ਤੋਂ ਨਹੀਂ ਏਦਾਂ ਕਰਦੀ, ਪਲੀਜ਼ ਮੈਨੂੰ ਮਾਫ ਕਰ ਦਿਓ।
ਉਹ ਕੋਮਲ, ਉਹ ਤੈਨੂੰ ਪਤਾ ਤੇ ਲੱਗ ਗਿਆ ਵਾ ਆ ਬੰਦਾ ਕੀ ਕਰਨ ਡਿਆ ਵਾ। ਹੁਣ ਵੀ ਤੇਰੇ ਨਾਲ ਮਾਫੀਆਂ ਮੰਗਣ ਡਈ ਆ। ਇਹਨੂੰ ਛੱਡ ਤੇ ਮੇਰੇ ਨਾਲ ਤੁਰ।
ਉਹ ਬਕਵਾਸ ਨਾ ਕਰ ਬਹੁਤੀ।
ਉਹ ਚੁੱਪ ਕਰਕੇ ਤੁਸੀਂ ਜਾਓ, ਇਹ ਟਾਈਮ ਨਹੀਂ ਆ ਗੱਲਾਂ ਕਰਨ ਦਾ। ਪਲੀਜ਼ ਤੁਸੀਂ ਚੱਲ ਜਾਓ ਇੱਥੋਂ, ਜਾਓ ਤੁਸੀਂ, ਮੈਨੂੰ ਮਾਫ ਕਰ ਦਿਓ ਤੁਸੀਂ ਪਲੀਜ਼। ਜੱਗੀ, ਪਲੀਜ਼ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਮੇਰੀ ਮੱਤ ਤੇ ਪਰਦਾ ਪੈ ਗਿਆ, ਪਲੀਜ਼ ਮੈਨੂੰ ਮਾਫ ਕਰ ਦਿਓ।
ਵੀਰ, ਤੂੰ ਥੱਲੇ ਜਾ ਤੇ ਮੈਂ ਵੀ ਆਉਣਾ, ਪਾਣੀ ਪੂਣੀ ਪੀ ਤੂੰ ਜਾ ਕੇ। ਤੇ ਕੋਮਲ, ਮੇਰੀ ਗੱਲ ਸੁਣ, ਮੈਨੂੰ ਇਹ ਸਾਰਾ ਕੁਝ ਨਾ ਪਹਿਲਾਂ ਹੀ ਪਤਾ ਲੱਗ ਗਿਆ ਸੀ ਜਦੋਂ ਮੇਰੇ ਨਾਲ ਮੰਮੀ ਨੇ ਗੱਲ ਕੀਤੀ, ਤੇ ਮੈਂ ਉਦੋਂ ਦਾ ਇਹ ਵੀਰ ਨੂੰ ਪਿੱਛੇ ਲਾਇਆ ਸੀ ਤੇਰੇ। ਪਰ ਮੈਂ ਸੋਚਦਾ ਸੀ ਕਿ ਤੂੰ ਆਪ ਹੀ ਪਿਛਾਂਹ ਹਟ ਜਾਏਂਗੀ, ਪਰ ਤੂੰ ਇਹ ਕੰਮ ਨਹੀਂ ਕੀਤਾ, ਤੇ ਇਸ ਕਰਕੇ ਨਾ ਇਹ ਸਾਰਾ ਕੁਝ ਮੈਨੂੰ ਸਾਹਮਣੇ ਲਿਆਉਣਾ ਪਿਆ।
ਜੱਗੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਨਾ ਮਣੀ ਦੀਆਂ ਗੱਲਾਂ 'ਚ ਆ ਗਈ, ਮੇਰੀ ਤੇ ਮੱਤ ਤੇ ਪਰਦਾ ਪੈ ਗਿਆ। ਮੈਂ ਤੇ ਆਪਣਾ ਘਰ ਬਰਬਾਦ ਕਰਨ ਲੱਗੀ। ਮੈਨੂੰ ਪਲੀਜ਼ ਮਾਫ ਕਰ ਦਿਓ।
ਕੋਮਲ, ਜੇ ਤੇ ਤੂੰ ਸੱਚੇ ਦਿਲੋਂ ਮਾਫੀ ਮੰਗਣ ਨਹੀਂ ਹੈ ਤੇ ਸੱਚੇ ਦਿਲੋਂ ਸਾਰਾ ਕੁਝ ਮੈਨੂੰ ਕਹਿਣ ਨਹੀਂ ਹੈ, ਤੇ ਕੋਈ ਗੱਲ ਨਹੀਂ, ਮੈਂ ਤੈਨੂੰ ਮਾਫ ਕਰ ਦਿੰਦਾ ਤੇ ਮੈਂ ਜਾਣ ਲੱਗਿਆ ਤੇਰੇ ਪੇਪਰ ਲਾ ਦੂੰਗਾ। ਪਰ ਫਿਰ ਵੀ ਜੇ ਮੈਨੂੰ ਕੋਈ ਲਾਮਾ ਤੇਰਾ ਮਿਲਿਆ, ਤੇ ਇਹ ਗੱਲ ਮੈਂ ਤੈਨੂੰ ਪਹਿਲੇ ਵੀ ਕਹੀ ਆ ਕਿ ਤੂੰ ਇੱਥੇ ਰੁਲਦੀ ਫਿਰਦੀ ਰਹੇਂਗੀ।
ਨਹੀਂ ਜੱਗੀ, ਹੁਣ ਮੇਰੇ ਕੋਲ ਕੋਈ ਗਲਤੀ ਨਹੀਂ ਹੋਗੀ। ਮੈਨੂੰ ਇੱਕ ਵਾਰੀ ਮਾਫ ਕਰ ਦਿਓ ਪਲੀਜ਼।
ਚੱਲ ਕੋਈ ਨਹੀਂ।
ਆ ਬਲਜੀਤ ਨੇ ਨਾ ਵੀ ਵੱਢ ਗਏ ਇਹਨੂੰ, ਹੋਰ ਕੋਈ ਬੀਜ ਨਹੀਂ ਇੱਥੇ।
ਕੀ ਕਰਨ ਡੇ ਆ?
ਓਏ ਆ ਵੇਖਣ ਆ ਤੇਰੀ ਆ ਖੇਤੀਬਾੜੀ। ਮੇਰਾ ਇਰਾਦਾ ਕਿ ਮੂਲੀਆਂ ਨਾਲ ਪੁੱਟੀਆਂ ਹੋ ਗਈਆਂ ਫਿਰਦੀਆਂ ਵਾਵਾ ਹੀ, ਤੇ ਆ ਵੀ ਵੱਢ ਲਈਏ ਹੁਣ।
ਆਹੋ, ਏਦਾਂ ਕਰੋ, ਦਾਤਰੀ ਲੈ ਕੇ ਵੱਢ ਹੀ ਦਓ ਅੱਜ। ਬਾਜ ਵਾਂਗੂ ਤੁਹਾਡੀ ਨਿਗਾਹ ਇਹਦੇ ਤੇ ਹੀ ਪਈ ਕਿੰਨੇ ਦਿਨਾਂ ਦੀ। ਬਾਹਰੋਂ ਤਾਂ ਸਾਗ ਲਿਆ ਕੇ ਦੇਣਾ ਨਹੀਂ ਹੁੰਦਾ, ਇੱਥੋਂ ਤਾਂ ਤੋੜ ਲੈਂਦਿਆ ਕਰੋ।
ਤੇ ਹੁਣ ਇਹ ਪੱਕ ਤੇ ਲਿਆ ਵਾ ਸਾਗ ਬਥੇਰਾ ਵਾ।
ਉਹ ਰਹਿਣ ਦੋ, ਤੁਹਾਡਾ ਜੀ ਕਰਨ ਡਿਆ ਹੋਣਾ ਵੀ ਇਹ ਵੱਢ ਕੇ ਡੰਗਰਾਂ ਨੂੰ ਕੁਤਰ ਕੇ ਪਾ ਲੈਣਾ ਵਾ, ਬਾਹਰੋਂ ਨਾ ਹੀ ਪੱਠੇ ਲਿਆਉਣੇ ਪੈਣ।
ਓਏ ਬਾਹਰੋਂ ਦੇ ਪੱਠੇ ਮੈਂ ਲਿਆਂਦੇ ਆ, ਪਰ ਮੈਂ ਕਿਹਾ ਇੱਥੇ ਵੱਢ ਕੇ ਨਾ ਇੱਥੇ ਗੰਢੇ ਲਾ ਲਈਏ ਹੁਣ।
ਉਹ ਬਾਬਾ ਬੱਸ ਕਰੋ।
ਹਾਂ।
ਨਾ ਤੁਸੀਂ ਗੰਢੇ ਲਿਆਉਣੇ ਤੇ ਨਾ ਇੱਥੇ ਲੱਗਣੇ ਤੇ ਨਾ ਹੀ ਖਾਣੇ।
ਤੇ ਆ ਸਭ ਕੁ ਕਿਹਨੇ ਲਾਇਆ? ਮੈਂ ਹੀ ਲਾਇਆ।
ਏਦਾਂ ਕਰੋ, ਤਿਆਰ ਹੋਈਏ ਤੇ ਪੇਕਿਆਂ ਨੂੰ ਜਾਈਏ।
ਓਏ ਹੋਏ, ਠੰਡ ਬੜੀ ਓ, ਜੀ ਤੇ ਮੇਰਾ ਬਥੇਰਾ ਕਰਦਾ, ਪਰ ਮੈਂ ਠੰਡ ਕਰਕੇ ਉਹਨਾਂ ਲਾਗੇ ਨਾ ਲੈਂਦਾ।
ਠੰਡ ਤੁਹਾਨੂੰ ਲੱਗਣ ਦੀ ਘਰ ਬੈਠਿਆਂ ਨੂੰ, ਲੋਕੀ ਤੇ ਮਰੇਰੇ 5-5 ਵਜੇ ਦੇ ਬਾਹਰ ਨਿਕਲ ਜਾਂਦੇ। ਜਦੋਂ ਬਾਹਰ ਨਿਕਲੀਏ ਨਾ, ਸਾਡੇ ਵਰਗੇ ਕਹਿੰਦੇ ਹਾਏ ਹਾਏ ਰਾਤ ਹੀ ਨਿਕਲ ਗਏ ਆ, ਤੇ ਤੁਹਾਡੇ ਵਰਗਿਆਂ ਨੂੰ ਠੰਡ ਪੈਣ ਡਈ ਆ।
ਜਿਹਨੂੰ ਕੰਮ ਵਾ ਨਾ, ਉਹਨੇ ਤੇ ਵਿਚਾਰੇ ਨੇ ਮਜਬੂਰੀ ਨੂੰ ਜਾਣਾ ਹੀ ਆ।
ਵੇਖਿਆ, ਨਾਲੇ ਮੇਰੀ ਗੱਲ ਸੁਣੋ, ਤੁਹਾਡੇ ਹੱਥ ਆਇਆ ਹੁਣ ਕੜਾ।
ਹਾਂ।
ਤੇ ਪਾ ਕੇ ਜਾਂਦੇ ਆ ਤੇ ਉੱਥੇ ਵਿਖਾਉਨੇ ਆ। ਚੇਤਾ ਕਿ ਨਹੀਂ ਮੇਰੇ ਚਾਚੇ ਦੀਆਂ ਕੁੜੀਆਂ ਕਿੱਦਾਂ ਐਂ ਕਰਕੇ ਕੜੇ ਵਿਖਾਲਦੀਆਂ ਹੁੰਦੀਆਂ ਸੀ, ਹੁਣ ਅਸੀਂ ਵੀ ਐਂ ਕਰਕੇ ਕੜੇ ਵਿਖਾਲਾਂਗੇ।
ਉਹ ਸਿਆਣੇ ਆਂਦੇ ਆ, ਬਗਾਨੀ ਲੱਸੀ ਤੇ ਮੁੱਛਾਂ ਨਹੀਂ ਬਣਾਈ ਦੀਆਂ ਹੋਈਦੀਆਂ।
ਓਹੋ, ਬਗਾਨੀ ਲੱਸੀ ਕਿੱਥੋਂ, ਹੁਣ ਆਪਣੀ ਹੋ ਗਈ ਆ, ਉਹਦੇ ਕੋਲ ਛਡਾਇਆ ਜਾਣ ਡਿਆ ਵਾ, ਉਹ ਤੇ ਮਨੇਰ ਦਾ ਨਿਕਲ ਗਿਆ ਵਾ।
ਉਹ ਤਾਂ ਨਿਕਲਿਆ ਰਹਿੰਦਾ, ਉਹਦੇ ਤੇ ਘੱਟ ਟਕਾਈ ਹੈ ਨੀਗਾ।
50,000 ਨਾਲ ਤੇ 5 ਦਿਨ ਨਿਕਲਣੇ ਆ, ਉਸ ਤੋਂ ਬਾਅਦ ਫੇਰ ਕੋਈ ਚੀਜ਼ ਆਜੂ ਸਾਡੇ ਘਰ।
ਤੇ ਪੈਸੇ ਵੀ ਚਾਹੀਦੇ ਆ ਚੀਜ਼ਾਂ ਲੈਣ ਵਾਸਤੇ।
ਮੇਰੀ ਕੋਈ ਗੱਲ ਨਹੀਂ, ਪੈਸੇ ਆਪਾਂ ਕਰ ਲਾਂਗੇ, ਲਿਮਟ ਚੁੱਕ ਲਾਂਗੇ, ਪਰ ਇਹ ਚੀਜ਼ਾਂ ਹੱਥੋਂ ਜਾਣ ਨਹੀਂ ਦੇਣੀਆਂ। ਮੇਰੀ ਗੱਲ ਸੁਣੋ, ਦੋ ਛਾਪਾਂ ਤੁਹਾਡੇ ਕੋਲ ਹੈਗੀਆਂ ਹੀ ਆ, ਤੇ ਕੜਾ ਪਾਓ ਤੇ ਚੱਲੀਏ।
ਸਵੇਰੇ ਨਾ ਚੱਲੀਏ?
ਰਾਤ ਲੜੀ ਰਵਾਂਗੇ।
ਤੁਸੀਂ ਮੇਰਾ ਜਲੂਸ ਕਢਾਉਣਾ ਵਾ, ਇੱਥੇ ਵੀ ਰਾਤ ਸੌਣਾ ਹੀ ਆ, ਉੱਥੇ ਸੌਂ ਜਾਂਗੇ ਜਾ ਕੇ, ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਏਦਾਂ ਦਾ ਬਾਹਾਂ ਨੰਗੀਆਂ ਕਰਿਓ ਐਂ ਕਰਕੇ।
ਆਹੋ, ਮੈਂ ਠੰਡ ਲਵਾ ਕੇ ਬਹਿ ਜਾ ਉੱਥੇ।
ਉਹ ਕਿਤੇ ਨਹੀਂ ਠੰਡ ਲੱਗਦੀ, ਉੱਥੇ ਪਤਾ ਤਾਂ ਲੱਗੂਗਾ ਬਲਜੀਤ ਦੇ ਪ੍ਰਾਹੁਣੇ ਨੇ ਕੜਾ ਪਾਇਆ ਦੋਵਾਂ ਤੋਲਿਆਂ ਦਾ, ਭਾਵੇਂ ਹੈ ਉਹ ਇੱਕ ਤੋਲੇ ਦਾ ਹੀ ਆ, ਉੱਥੇ ਕੀ ਪਤਾ ਲੱਗਣਾ ਚੌੜਾ ਤੇ ਹੈਗਾ ਹੀ ਹੈ ਨਾ।
ਹਾਂ, ਉਹ ਚੱਲ ਬਾਬਾ, ਜਿੱਦਾਂ ਤੇਰੀ ਮਰਜ਼ੀ ਹੈ, ਹੋ ਜਾ ਤਿਆਰ ਫਿਰ।
ਕਿਹੜਾ ਕਿਸੇ ਨੇ ਲਵਾ ਕੇ ਵੇਖਣਾ ਹੁੰਦਾ ਵਾ, ਦੂਰੋਂ ਹੀ ਵੇਖਣਾ ਨਾ, ਆਖਾਂਗੇ ਦੋਵਾਂ ਤੋਲਿਆਂ ਦਾ ਬਣਾਇਆ, ਹੁਣੇ ਬਣਾਇਆ ਵਾ।
ਹਾਏ ਹਾਏ, ਚੱਲ ਹੋ ਤਿਆਰ, ਮੈਂ ਆਉਣਾ।
ਆਹੋ ਚਲੋ ਆਓ ਤਿਆਰ ਹੋਈਏ। ਆਹ।
ਆ ਬੁੜੀਆਂ ਦੀਆਂ ਉਹ ਗੱਲਾਂ ਮਾੜੀਆਂ ਹੀ ਓ, ਸ਼ੋਸ਼ਾਬਾਜੀ ਲੈ ਕੇ ਬਹਿ ਜਾਂਦੀ ਹੈ ਬੰਦੇ ਨੂੰ। ਜੇ ਨਾ ਮੰਨੋ ਤਾਂ ਕਾਲਾ, ਮੰਨ ਲਓ ਤੇ ਜਾਂਦਾ ਖਾਓ। ਦਸ ਸਮਾਂ ਹੈਗਾ ਹੀ ਕੜੇ ਕੁੜੇ ਪਾ ਕੇ ਜਾਂਦਾ ਮੋਟਰਸਾਈਕਲ ਤੇ, ਐਵੇਂ ਕਿਤੇ ਗੁੱਟ ਲਵਾਉ ਮੇਰਾ ਨਾਲ। ਪਰ ਨਾ ਗਿਆ, ਇਹਨੇ ਕਲਾ ਕਰਨੋਂ ਨਹੀਂ ਹਟਣਾ। ਚੱਲ ਮਨਾ ਹੋ ਤਿਆਰ ਫਿਰ, ਜਾਣਾ ਹੀ ਪੈਣਾ, ਬੱਜਾ ਲਾਹੌਰ ਤੇ ਵੇਖਣਾ ਹੀ ਪੈਣਾ ਹੁਣ।
ਸੌਂ ਜਾ, ਸੌਂ ਜਾ ਮੇਰਾ ਪੁੱਤ, ਮੇਰੇ ਤੇ ਕੰਮ ਪਏ ਅੱਧ 'ਚ ਹੀ। ਮੰਮੀ ਨੂੰ ਆਖਿਆ ਸੀ ਨਾਲ ਲੈ ਲਾ ਆਪਣੇ, ਪਰ ਮੰਮੀ ਕਹਿੰਦੇ ਅੱਜ ਮੇਰੇ ਗੋਡੇ ਨਹੀਂ ਕੰਮ ਕਰਦੇ। ਕੰਬਲ ਨਾਲ ਲਾ ਦਾ ਮੁੰਡੇ ਦੇ ਘੁੱਟ ਦਾ, ਸੁੱਤਾ ਰਹੂਗਾ।
ਨੀ ਗੁਰਮੀਤ।
ਹਾਂਜੀ ਮੰਮੀ।
ਨੀ ਫਤਿਹ ਸੌਂ ਗਿਆ ਵਾ?
ਹਾਂ ਬਸ ਮੰਮੀ ਉਹਨੂੰ ਸਵਾ ਕੇ ਕੰਬਲ 'ਚ ਲਵੇਟ ਕੇ ਹੀ ਆਈ ਆ।
ਨੀ ਉੱਤੇ ਮੋਟੀ ਰਜਾਈ ਦੇਣੀ, ਠੰਡ ਬੜੀ ਆ, ਕੰਬਲ ਚ ਤੂੰ ਪਾਇਆ ਮੁੰਡੇ ਨੂੰ ਬਿਮਾਰ ਨਾ ਕਰਦੀ।
ਚਲ ਕੋਈ ਨਹੀਂ, ਮੈਂ ਰਜਾਈ ਤੇ ਦੇ ਦਿੰਦੀ, ਉਧਰ ਕੱਪੜੇ ਬਹੁਤ ਪਾਏ ਉਹਨੂੰ।
ਨਹੀਂ ਪਰ ਰਜਾਈ ਦਾ ਨਿੱਘ ਹੋਰ ਹੁੰਦਾ, ਕੰਬਲ ਹੋਰ ਹੁੰਦਾ, ਲੱਤਾਂ ਲੁੱਤਾਂ ਮਾਰ ਕੇ ਤੇ ਉਹਨੇ ਕੰਬਲ ਤੇ ਨਾ ਲਾ।
ਕੋਈ ਨਹੀਂ, ਮੈਂ ਉੱਤੇ ਰਜਾਈ ਦੇ ਦਿੰਦੀ, ਉੱਦਾਂ ਹੀ ਕੰਬਲ ਦੇ ਉੱਤੇ ਹੀ ਦੇ ਦਾਂਗੀ।
ਆਹੋ, ਤੇ ਉਹਨੂੰ ਦੇ ਕੇ ਨਾ ਰਜਾਈ ਤੇ ਚਾਹ ਘੁੱਟ ਬਣਾ, ਸੁੰਡ ਜਵੈਣ ਪਾ ਕੇ ਨਾ ਵਧੀਆ ਜੀ। ਮੇਰੇ ਬਹੁਤ ਲੱਤਾਂ ਗੋਡੇ ਪੀੜ ਕਰਨ ਡੇ, ਮੇਰਾ ਸਰੀਰ ਨੀ ਗਾ ਠੀਕ ਹੈਗਾ ਅੱਜ।
ਜਵੈਣ ਤਾਂ ਮੰਮੀ ਉਦਣ ਆਈ ਨਹੀਂ ਸੌਦੇ 'ਚ, ਤੇ ਚਾਹ 'ਚ ਨਹੀਂ ਜਵੈਣ ਪਾਉਂਦੀ। ਮੈਂ ਚਾਹ ਬਣਾ ਦੇਣੀ ਤੁਹਾਨੂੰ, ਸੁੰਡ ਬਣਾ ਕੇ ਦਿੰਨੀ ਚਾਹ ਦੇ ਨਾਲ ਵਿੱਚ ਜਵੈਣ ਪਾ ਕੇ, ਸੁੰਡ ਪਾ ਕੇ।
ਜਵੈਣ ਤਾਂ ਤੂੰ ਲਿਖੀ ਸੀ, ਪਾਈ ਨੀ ਉਹਨੇ?
ਨਾ, ਕਦੋਂ ਨਿਕਲੀ ਸੌਦੇ 'ਚੋਂ?
ਹਾਏ, ਇਹ ਤਾਂ ਮੈਂ ਕਿਹਾ ਵੀ।
ਮੈਂ ਤੁਹਾਨੂੰ ਆਵਾਜ਼ਾਂ ਮਾਰ ਕੇ ਵੀ ਦੱਸਦੀ ਰਹੀ, ਤੁਸੀਂ ਫਤਿਹ ਨਹੀਂ ਖੇਡੇ ਲੱਗੇ ਸੀ ਇੱਥੇ ਹੀ ਬਾਹਰ। ਮੈਂ ਸੌਦਾ ਕੱਢਿਆ, ਮੈਂ ਤੇ ਆਖਿਆ ਮੰਮੀ ਜਵੈਣ ਨਹੀਂ ਆਈ ਵਿੱਚ।
ਮੈਂ ਤਾਂ ਉਹਨੂੰ ਦੋ ਤਿੰਨ ਵਾਰੀ ਕਿਹਾ ਵੀ ਜਵੈਣ ਜ਼ਰੂਰ ਪਾਈ, ਤੇ ਨਹੀਂ ਪਈ ਹੋਣੀ, ਜ਼ਿਆਦਾ ਹੀ ਨਾ ਸੌਦਾ।
ਨਾ, ਜਵੈਣ ਕਿੱਥੇ ਹੈਗੀ? ਚੱਲ ਤੁਸੀਂ ਨਾ ਟੈਨਸ਼ਨ ਲਓ, ਮੈਂ ਉਧਰੋਂ ਫੜ ਲਿਆਉਣੀ ਆ।
ਚੱਲ ਕੋਈ ਨੀ। ਆਹੋ, ਜਾ ਬਲਜੀਤ ਵੱਲੋਂ ਲੈ ਆ, ਮੁੜ ਕੇ ਮੈਂ ਮੰਗਾ ਲੈਣੀ ਮਨੀ।
ਨਹੀਂ ਤੇ ਤੁਸੀਂ ਲਿਆ ਦਿਓ, ਮੈਂ ਮੁੰਡੇ ਤੇ ਰਜਾਈ ਸੁੱਟਾਂ।
ਮੈਂ ਨੀ ਜਾਣਾ, ਉਦੋਂ ਦੀ ਉਹਨਾਂ ਨੇ ਗੱਲਾਂ ਬਾਤਾਂ ਜਿਹੀਆਂ ਕੀਤੀਆਂ ਤੇ ਮੇਰਾ ਨੀ ਜੀ ਕਰਦਾ ਤੇਰੇ ਨਾਲ ਉਹ ਕੁੰਦੀ, ਤੂੰ ਜਾ ਲੈ ਆ, ਮੈਂ ਨੀ ਜਾਣਾ ਲੈਣ। ਮੈਂ ਤੈਨੂੰ ਦੁਕਾਨ ਤੋਂ ਲਿਆ ਦੂੰਗੀ, ਮਨੀ ਆਂਦਾ ਜਾਂ ਮੈਂ ਉਹਦੇ ਕੋਲ ਮੰਗਾ ਦਿੰਦੀ ਤੈਨੂੰ।
ਉਸ ਤਰ੍ਹਾਂ ਚੱਲ ਮੰਮੀ ਤੁਸੀਂ ਚੱਲ ਜਾਂਦੇ ਤੇ ਫਿਰ ਕੀ, ਆਪੇ ਦੀਦੀ ਵੀ ਇੱਧਰ ਆ ਜਾਂਦੀ। ਗਲਤੀ ਤੇ ਤੁਹਾਡੇ ਹੀ ਮੁੰਡੇ ਦੀ ਸੀ, ਉਹਨਾਂ ਦੀ ਥੋੜਾ ਹੀ ਗਲਤੀ।
ਕੀ ਮੇਰੇ ਮੁੰਡੇ ਨੇ ਉਹਨੂੰ ਫੱਟ ਮਾਰ ਦਿੱਤੀ।
ਪਰ ਮੰਮੀ ਨੂੰ ਗਲੇ ਵੱਡਾ ਭਾਜੀ ਫਿਰ ਵੀ ਗਲੇ ਥੋੜਾ ਪੈਣਾ ਚਾਹੀਦਾ।
ਉਹ ਕੋਈ ਗੱਲ ਨੀ, ਇੱਕੋ ਜਿਹੇ ਹੈਗੇ, ਕੋਈ ਗੱਲ ਨੀ, ਉਨੀਆਂ ਇੱਕੀਆਂ ਹੁੰਦੀਆਂ ਰਹਿੰਦੀਆਂ ਵਾ।
ਚਲ ਫਿਰ ਮੈਂ ਹੀ ਫੜ ਲਿਆਉਂਦੀ ਜਾ ਕੇ।
ਆ ਤੂੰ ਫੜ ਲਿਆ ਤੇ ਫਿਰ ਮਨੀ ਆਉਂਦਾ ਨਾ, ਫਿਰ ਮੈਂ ਮੰਗਾ ਦਿੰਦੀ।
ਠੀਕ ਹੈ, ਮੰਗਵਾ ਦਿਓ ਜੇ। ਮਨੀ ਨੇ ਵੀ ਤੇ ਅੱਧੀ ਰਾਤ ਕਰਤੀ ਹੈ।
ਤੇ ਫੇਰ ਕੀ ਕਰ ਦਿੱਤੀ ਤੂੰ? ਮੁੰਡਿਆਂ ਦੇ ਨਾਲ ਬਹਿ ਖਲੋ ਜਾਂਦਾ, ਜੇ ਚਾਰ ਦਿਨ ਆਇਆ ਵਾ ਤੇ ਤੈਨੂੰ ਕਾਹਲੀ ਪਈ ਰਹਿੰਦੀ, ਘਰੇ ਆਉਣਾ ਉਹਨੇ।
ਮੈਂ ਮੰਮੀ ਜੀ ਪੁੱਛਣਾ ਹੀ ਨਹੀਂ ਹੁਣ, ਮੈਂ ਪੁੱਛਣਾ ਹੀ ਨਹੀਂ ਵੀ ਤੁਸੀਂ ਕਿੱਧਰ ਜਾਂਦੇ ਤੇ ਕਿੱਧਰੋਂ ਆਉਂਦੇ ਆ। ਹੁਣ ਤੁਸੀਂ ਵੇਖੋ ਸਵੇਰ ਦੇ ਨਿਕਲਿਆ ਏਡਾ ਮੂੰਹ ਫੁਲਾ ਕੇ, ਨਾ ਰੋਟੀ ਖਾਧੀ, ਨਾ ਲੈਣਾ ਨਾ ਦੇਣਾ।
ਗੁਰਮੀਤ ਕਿੱਧਰ ਜਾਂਦਾ ਮੈਨੂੰ ਵੀ ਦੱਸ ਨਾ ਵੀ ਕਿੱਧਰ ਜਾਂਦਾ, ਤੈਨੂੰ ਕੋਈ ਸ਼ੱਕ ਵਹਿਮ ਵਾ ਜਿਹੜਾ ਤੂੰ ਇਹੋ ਗੱਲ ਕਰਦੀ ਵੀ ਨਹੀਂ ਜਾਂਦਾ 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 ਹੈਂ? ਫੇਰ ਕੀ ਮੁੰਡਿਆਂ ਖੁੰਡਿਆਂ ਨੇ ਚਾਰ ਦਿਨ ਆਇਆ, ਫਿਰ ਤੁਰ ਲੈਣ ਦੇ, ਮੁੜ ਕੇ ਨੇ ਘਰੇ ਆਉਣਾ, ਉਹਨੇ ਕਿਹੜਾ ਕਿਤੇ ਜਾਣਾ।
ਮੈਂ ਮੰਮੀ ਨਹੀਂ, ਮੈਂ ਤੁਹਾਡੇ ਨਾਲ ਵੀ ਗੱਲ ਨਹੀਂ ਕਰਨੀ, ਮੈਂ ਜਵੈਣ ਲਿਆਉਂਦੀ।
ਆਹੋ, ਅੱਗੇ ਜਦੋਂ ਕੋਈ ਭਲੇ ਦੀ ਗੱਲ ਕਰੇ ਤੇ ਗੱਲ ਨਹੀਂ ਕਰਨੀ। ਇਹਨੂੰ ਪਤਾ ਨਹੀਂ ਕੀ ਹੋ ਗਿਆ, ਮਨੀ ਨਹੀਂ ਆਇਆ ਮਨੀ। ਚੱਲ ਜੇ ਚੱਲ ਗਿਆ ਉੱਥੇ ਮੁੰਡਿਆਂ ਨਾਲ ਫਿਰਦਾ ਤੁਰਦਾ ਫਿਰਨ ਤੁਰਦੇ, ਤੂੰ ਚਾਰ ਦਿਨ ਆਇਆ ਵਾ, ਮੁੜ ਕੇ ਤਾਂ ਉੱਥੇ ਫਾਹੇ ਲੱਗਣਾ ਜਾ ਕੇ ਲਈ ਐਵੇਂ।
ਲੈ ਤੇਰੀ ਹਜੇ ਤਿਆਰੀ ਨਹੀਂ ਹੋਈ, ਮੈਂ ਕਦੋਂ ਤਿਆਰ ਕੇ ਬਿਠਾ।
ਬਾਬਾ ਪੇਕਿਆਂ ਦੇ ਘਰ ਜਾਣਾ ਕਿਤੇ ਐਵੇਂ ਕੋਈ ਗੱਲ ਆ? ਜਿਹੜੇ ਕੰਮ ਚੱਲੇ ਉਹ ਕੀਤਾ ਜੇ ਕੜਾ ਪਾਇਆ?
ਕਿਹੜਾ ਕੜਾ ਤੂੰ ਨਹੀਂ ਪਾਊਗਾ ਜਾਣਾ ਕਿੱਦਾਂ ਪਾਣਾ?
ਸਭ ਕੋ ਮੈਂ ਹੀ ਕੀਤਾ ਜਾਣਾ।
ਤੂੰ ਪੱਤੇ ਦੇ ਖਰਚ ਪਾਉਣਾ ਹੀ ਹੈ ਕੋ।
ਨਹੀਂ, ਮੈਂ ਤੇ ਕੱਢ ਕੇ ਰੱਖਿਆ ਡੱਬੀ ਚੋਂ, ਆਹ ਪਾ ਲਓ।
ਉਹ ਲੈ ਮੈਂ ਪੂਰਾ ਫਿੱਟ ਹੀ ਆਇਆ ਈ।
ਆਹੋ, ਸੋਹਣਾ ਲੱਗਣੇ ਨਾ।
ਸੋਹਣਾ ਵਾ ਚੱਲ।
ਏਦਾਂ ਹੱਥ ਨੰਗਾ ਕਰਕੇ ਰੱਖਣਾ।
ਓਏ ਆ ਵੇਖਾਂ।
ਆਹੇ ਉਹਦੇ ਕੜੇ ਨਾਲ ਹੀ ਪਾ ਲਿਆ, ਖਹਿ ਜਾਣਾ ਇਹਦੇ ਨਾਲ।
ਉਹ ਲੈ, ਦੂਜੇ ਹੱਥ ਪਾ ਲੈਂਦੇ ਆ ਫਿਰ।
ਦੂਜੇ ਹੱਥ ਪਾ ਲਓ। ਇੱਥੇ ਦੋਵਾਂ ਕੜੇ 'ਚ ਪਤਾ ਨਹੀਂ ਲੱਗਣਾ ਵੀ ਇਹ ਪਾਇਆ ਵੀ ਹੈਗਾ ਵਾ।
ਉਹ ਲੈ ਬਾਬਾ ਲੈ, ਆ ਲੈ।
ਆ ਮਸੜੀ ਚੁੱਕ ਲਓ ਜੈਕਟ ਜੀ। ਚਲੋ, ਹਾਏ ਕਿੱਡਾ ਸੋਹਣਾ ਲੱਗਣਾ।
ਉਹ ਕੋਈ ਗੱਲ ਨਹੀਂ ਗੀ।
ਚਲੋ ਚਲੋ।
ਦੀਦੀ।
ਹਾਂ।
ਆਹ ਕੜਾ ਤੁਸੀਂ ਹੁਣ ਬਣਾਇਆ ਵਾ?
ਆਹੋ, ਹੁਣੇ ਬਣਾਵਾਂਗੇ।
ਕਿੱਥੇ ਚੱਲੇ?
ਮੈਂ ਆਪਣੇ ਪੇਕੇ ਚੱਲੀ ਆ।
ਅੱਛਾ, ਆਹ ਇਹਨੂੰ ਵੇ ਕਿੱਦਾਂ ਮੈਨੂੰ ਉਦਾਂ ਦਾ ਲੱਗਦਾ ਦੇ ਫਤਿਹ ਦੇ ਨਾਨਕੇ ਪਾ ਕੇ ਗਏ ਹਨਾ।
ਕੜਿਆ ਨਾ ਗਰਮੀ ਚ ਕੁੜੇ ਹੁੰਦਾ ਵਾ।
ਮੇਰੀ ਗੱਲ ਸੁਣ, ਬੁੜੀਆਂ ਦੇ ਚੂੜੀਆਂ ਦੇ ਤੇ 100 ਡਿਜ਼ਾਈਨ ਪੈ ਜਾਂਦੇ, ਬੰਦੇ ਦੇ ਕੜੇ ਦਾ ਡਿਜ਼ਾਈਨ ਪੈਂਦੇ ਹੁਣ ਤੇ ਮੈਂ ਪਵਾ ਲਾਂ।
ਕੜੇ ਇੱਕੋ ਜਿਹੇ ਹੁੰਦੇ ਆ।
ਆ ਸਿੰਪਲ ਕੜਾ ਸੋਹਣਾ ਲੱਗਦਾ ਨਾ, ਸਿਆਣੀ ਉਮਰ ਚ ਵਧੀਆ ਲੱਗਦਾ ਵਾ।
ਨਹੀਂ, ਉਹ ਤੇ ਗੱਲ ਠੀਕ ਆ, ਪਰ ਨਾ ਉਹ ਜਿਵੇਂ ਕਿ ਚੀਜ਼ ਫਿਰ ਵੀ ਦੂਜੀ ਦੂਜੀ ਪਤਾ ਨੀ ਕਿਉਂ ਲੱਗੀ ਜਾਂਦਾ ਮੈਨੂੰ, ਬਿਲਕੁਲ ਜਾਂਦਾ ਵਾ ਬਿਲਕੁਲ ਉਹ ਹੀ।
ਹਾਏ ਨਹੀਂ, ਤੂੰ ਵੀ ਸ਼ਦੈਣ ਹੀ ਆ। ਤੁਹਾਡਾ ਘਰੇ ਕੜਾ ਤੁਹਾਡੇ ਘਰੇ ਪਿਆ ਹੋਣਾ ਨਾ, ਅਸੀਂ ਕੀ ਕਰਨਾ ਨਾ ਕਦੀ ਵੇਖਿਆ ਹੀ ਆ, ਕਦੀ ਤੂੰ ਖਾ ਲੈਣੇ ਉਦੋਂ ਹੀ ਵੇਖਿਆ ਜਦੋਂ ਫਤਿਹ ਦੇ ਨਾਨਕੇ ਪਾ ਕੇ ਗਏ ਹਨਾ।
ਆਹੋ।
ਤੇ ਇਹ ਤੇ ਭੈਣਾ ਚੂੜੀ ਪਈ ਸੀ ਮੇਰੇ ਕੋਲ, ਉਹ ਫਿਰ ਮੈਂ ਬਣਾ ਕੇ ਤੇ ਥੋੜਾ ਜਿਹਾ ਵਿੱਚ ਸੋਨਾ ਹੋਰ ਪਵਾਇਆ ਤੇ ਇਹਨਾਂ ਨੂੰ ਬਣਾ ਕੇ ਦਿੱਤਾ। ਮੈਂ ਕਿਹਾ ਜਨਾਨੀਆਂ ਤੇ ਚੂੜੀਆਂ ਤੋਂ ਬਗੈਰ ਸੋਹਣੀਆਂ ਲੱਗਦੀਆਂ, ਬੰਦੇ ਨਹੀਂ ਸੋਹਣੇ ਲੱਗਦੇ ਹਨਾ।
ਤੇ ਤੁਸੀਂ ਤੇ ਮੈਨੂੰ ਵਿਖਾ ਲੈਣਾ ਨੀ, ਦੱਸ ਇੰਨੀ ਚੀਜ਼ ਚੋਰੀ ਨੱਪ ਕੇ ਰੱਖ ਛੱਡੀ ਹੈ।
ਉਹ ਨਹੀਂ ਗੁਰਮੀਤ, ਕੱਲ ਹੀ ਬਣਾ ਕੇ ਲਿਆਂਦਾ ਵਾ।
ਲੈ ਦੱਸ ਭਾਜੀ, ਮੈਂ ਦੀਦੀ ਝੱਟ ਚੀਜ਼ ਵਿਖਾ ਦਿੰਦੇ, ਇੰਨਾ ਹੀ ਗੁੱਸਾ ਕਰ ਲਿਆ ਤੁਸੀਂ ਆਪਣੇ ਦਿਓਰ ਦੀਆਂ ਗੱਲਾਂ ਦਾ।
ਹਾਏ ਹਾਏ ਨਹੀਂ ਭੈਣਾ, ਮੈਂ ਨਹੀਂ ਗੁੱਸਾ ਗੱਸਾ ਕਰਦੀ ਹੁੰਦੀ। ਉਹ ਮੈਂ ਕਿਹਾ ਚੱਲ ਪਹਿਲਾਂ ਆਪਣੇ ਪੇਕਿਆਂ ਨੂੰ ਖਾ ਲੈਂਦੀ ਆ ਤੇ ਫਿਰ
ਚੱਲ ਚੱਲ ਤੂੰ ਹੋ ਤਿਆਰ ਫਿਰ।
ਮੈਂ ਕਿਹਾ ਪੇਕਿਆਂ ਨੂੰ ਖਾ ਲੈਂਦੀ ਤੇ ਫਿਰ ਮੈਂ ਕਿਹਾ ਤੈਨੂੰ ਵਿਖਾ ਲੂੰਗੀ ਤੇ
ਅੱਛਾ ਚਲੋ ਕੋਈ ਨੀ, ਤੁਸੀਂ ਵੀ ਲੇਟ ਹੁੰਦੇ ਪਏ ਹੋ ਤੇ ਮੈਨੂੰ ਦੇ ਦਿਓ ਜਵੈਣ।
ਏਦਾਂ ਕਰ, ਹੁਣ ਮੈਂ ਹੋਣ ਡਈ ਬਹੁਤ ਜ਼ਿਆਦਾ, ਉਹ ਚੌਂਕੇ 'ਚ ਹੀ ਪਈ ਆ ਤੇ ਜਾ ਲੈ ਜਾ।
ਤੇ ਤੁਸੀਂ ਹੁਣ ਰਾਤ ਹੀ ਕਿੱਦਾਂ ਮੁੜੋਗੇ?
ਨਹੀਂ, ਰਾਤ ਥੋੜੀ, ਰਾਤ ਨੂੰ ਤੇ ਮੈਂ ਇੱਥੇ ਰਹਿਣਾ ਵਾ, ਗੱਲਾਂ ਬਾਤਾਂ ਮਾਰਾਂਗੇ, ਸਿਰ ਸੁੱਤੇ ਆ ਜਾਂਗੇ।
ਅੱਛਾ ਅੱਛਾ,
ਹਾਂ, ਜਾਂ ਮੇਰੀ ਭੈਣ ਉੱਥੋਂ ਲੈ ਲਾ।
ਠੀਕ ਆ।
ਇਹ ਆ ਗਈ, ਵੇਖ ਲਿਆ ਉਹਨੇ।
ਤੇ ਮੈਂ ਤਾਂ ਤੈਨੂੰ ਕਿਹਾ ਸੀ, ਮੈਂ ਤੇ ਤੂੰ ਹੀ ਹੱਥ ਨਹੀਂ। ਚੱਲ ਕੋਈ ਗੱਲ ਨਹੀਂ।
ਨਹੀਂ ਤੇ ਕਹਿੰਦੀ ਮੋਹਰ ਲੱਗੀ ਆ ਫਤਿਹ ਦੇ ਨਾਂ ਦੀ। ਜਾਣ ਕੇ ਉਹ ਤੇ ਘੜੀ ਪਿੱਛੇ ਉਹਦੇ ਵੱਲ ਧਿਆਨ, ਉਹਦੇ ਵੱਲ ਧਿਆਨ। ਢੱਕ ਲਓ ਹੁਣ, ਉੱਥੇ ਜਾ ਕੇ ਨੰਗਾ ਕਰ ਲਓ।
ਚੰਗਾ।
ਠਾਈ ਹਵਾ ਪੈਣ ਡਈ ਬਾਹਰੋਂ। ਦੀਦੀ ਹੁਣੀ ਨਿਕਲ ਵੀ ਗਏ ਵੇਲਾ, ਪਰ ਮੇਰਾ ਧਿਆਨ ਮੁੜ ਮੁੜ ਕੜੇ 'ਚ ਜਾਂਦਾ ਵਾ। ਕੜਾ ਮੇਰਾ ਕਿਉਂ ਮੈਨੂੰ ਜਾਣਿਆ ਪਛਾਣਿਆ ਜਿਹਾ ਲੱਗਦਾ ਵਾ। ਮੰਨਿਆ ਵਾਂ ਵੀ ਮੈਂ ਘਰ ਸਾਂਭਦੀ ਆ, ਮੈਂ ਬਾਹਰ ਨਿਕਲ ਕੇ ਨਹੀਂ ਖੁਸ਼ ਹੈਗੀ, ਪਰ ਮੈਂ ਪਾਗਲ ਥੋੜਾ ਵਾਂ ਵੀ ਮੈਨੂੰ ਜਿਹੜੀਆਂ ਚੀਜ਼ਾਂ ਦੀ ਜਾਂ ਕਿਸੇ ਦੀਆਂ ਗੱਲਾਂ ਦੀ ਹੋਸ਼ ਹਵਾਸ ਦਾ ਪਤਾ ਨਾ ਲੱਗੇ ਵੀ ਕੋਈ ਕਿਹੜੇ ਤਰੀਕੇ 'ਚ ਆ। ਮੈਨੂੰ ਇਦਾਂ ਕਿਉਂ ਲੱਗਦਾ ਜਿਵੇਂ ਉਹ ਕੜਾ ਮੇਰਾ ਹੀ। ਮੈਂ ਨਾ ਸੁੰਡ ਤੇ ਬਣਾਉਣੀ ਬਾਅਦ 'ਚ, ਪਹਿਲਾਂ ਮੈਂ ਨਾ ਕੜਾ ਹੀ ਚੈੱਕ ਕਰਕੇ ਆਉਂਦੀ ਆ। ਮੇਰਾ ਕੜਾ ਵੇਖ ਕੇ ਆਉਣਾ। ਮੈਨੂੰ ਤੇ ਉਹਨਾਂ ਚਿਰ ਚੈਨ ਨਹੀਂ ਪੈਂਦਾ ਜਿੰਨਾ ਚਿਰ ਮੈਂ ਲੱਭ ਨਾ ਲਿਆ ਕੜਾ।
ਨੀ ਗੁਰਮੀਤ, ਮੈਂ ਤੈਨੂੰ ਚਾਹ ਵੱਲੋਂ ਕਿਹਾ ਸੀ ਚਾਹ ਬਣਾ, ਮਾਸਾ ਸੁੰਡ ਬਣਾ, ਅਲਮਾਰੀ 'ਚ ਕੀ ਵੜ ਗਿਆ ਹੁਣ ਤੇਰੀ 'ਚ?
ਮੰਮੀ ਵੜਿਆ ਕੀ, ਮੈਂ ਇੱਥੇ ਕੜਾ ਰੱਖਿਆ ਵਾ ਤੇ ਮੈਨੂੰ ਜਰਾ ਕੁ ਵੇਖ ਲੈਣ ਦਿਓ ਕਿੱਥੇ ਆ।
ਨੀ ਕੜਾ ਇੱਥੇ ਕਿਤੇ ਹੋਣਾ, ਕਿਤੇ ਚੱਲ ਚਲਿਆ। ਪਹਿਲਾਂ ਮੈਨੂੰ ਚਾਹ ਬਣਾ ਕੇ ਦੇ ਕੋ ਦੇ, ਮੈਂ ਮਰ ਚੱਲੀ, ਮੇਰੀਆਂ ਲੱਤਾਂ ਨੂੰ ਪੀੜ ਹੋਣ ਡਈ ਆ।
ਰੁਕ ਜੋ ਨਾ ਮੰਮੀ।
ਸਵੇਰ ਦਾ ਤੇਰਾ ਲੇਂਬਾ ਪੂਚਾ ਨਹੀਂ ਪੂਰਾ ਹੁੰਦਾ, ਐ ਵੇਲੇ ਤੂੰ ਅਲਮਾਰੀ 'ਚ ਵੜ ਜਾਣੀ ਅੱਧੀ ਰਾਤ। ਲੱਭਦੀ ਕੀ ਆ, ਮੈਨੂੰ ਪਤਾ ਵੀ ਲੱਗੇ।
ਮੰਮੀ ਰੁਕ ਜੋ 2 ਮਿੰਟ, ਤੁਹਾਨੂੰ ਆਖਣ ਦੀ ਮੈਂ ਕੜਾ ਲੱਭਣ ਦਈ ਆ।
ਕੜਾ ਇੱਥੇ ਕਿਤੇ ਰੱਖ ਲਿਆ ਨਾ, ਕੜਾ ਕੋਈ ਲੈ ਗਿਆ ਇਹ ਵੇਲੇ ਤੇਰਾ? ਕੜੇ ਨੂੰ ਤਾਂ ਰਾਤ ਪਾ ਕੇ ਸੌਣਾ ਵਾ।
ਨਹੀਂ ਲੈ
ਦੱਸ, ਜਿਹੜੀ ਮੈਂ ਗੱਲ ਕਹਿੰਦੀ ਮੇਰੀ ਤਾਂ ਨਹੀਂ ਜਵਾਬ ਦੇਣੀ, ਉੱਥੇ ਵੜੀ ਆ, ਮੂੰਹ ਵਾਲਿਆ ਇਹਨੇ। ਇੱਥੇ ਹੀ ਹੋਣਾ ਕੜਾ, ਕੋਈ ਨਹੀਂ ਲੈ ਗਿਆ ਕੜਾ ਤੇਰਾ।
ਵੜੀ ਕੀ ਮੰਮੀ?
ਹਾਂ।
ਮੰਮੀ ਨਹੀਂ ਕਿਤੇ ਕੜਾ ਮੈਨੂੰ ਲੱਭਣ ਦਿਆ।
ਨਹੀਂ ਕਿਤੇ ਰੱਖ ਰੁੱਖ ਲਿਆ ਹੋਣਾ ਛੇਤੀ ਚ, ਕਾਹਲੀ ਕੁਲੀ ਚ। ਹੋਰ ਕੜਾ ਤੂੰ ਆ, ਮੈਂ ਆ ਜਾਂ ਮਨੀ ਆ ਘਰ, ਹੋਰ ਕੌਣ ਵਾ? ਕੋਈ ਸਾਡੇ ਘਰ ਆਉਂਦਾ ਜਾਂਦਾ ਵਾ?
ਮੰਮੀ ਮੇਰੀ ਗੱਲ ਸੁਣੋ ਨਾ, ਤੁਸੀਂ ਗੱਲ ਨੂੰ ਸੀਰੀਅਸ ਕਿਉਂ ਨਹੀਂ ਲੈਣ ਡਏ? ਮੇਰੇ ਯਕਦਮ ਧਿਆਨ 'ਚ ਆ ਗਿਆ ਵੀ ਮੈਂ ਵੇਖਾਂ ਤਾਂ ਸਹੀ, ਉਹ ਚੀਜ਼ਾਂ ਸਾਰੀਆਂ ਪਈਆਂ, ਕੜਾ ਵਿੱਚ ਹੈਗਾ ਹੀ ਨਹੀਂ। ਤੁਸੀਂ ਨਹੀਂ ਲਿਆ, ਮੈਂ ਨਹੀਂ ਲਿਆ, ਕੜਾ ਗਿਆ ਕਿੱਥੇ ਆ?
ਕਿਤੇ ਨਹੀਂ ਗਿਆ ਹੋਣਾ, ਵਿੱਚੇ ਹੋਣਾ ਅਲਮਾਰੀ ਦੇ। ਤੂੰ ਠਾਂ ਤਾਂ ਆਪ ਹੀ ਰੱਖ ਲੈਣੀ ਆ, ਹੋਰ ਕਿੰਨੇ ਲੈ ਜਾਣਾ? ਮਨੀ ਆਉਂਦਾ ਮੈਨੂੰ ਪੁੱਛਦੀ, ਕਿਤੇ ਉਹ ਹੀ ਨਾ ਕਿਤੇ ਕੱਪੜੇ ਕੁਪੜੇ ਦਾ ਇੱਧਰ ਉੱਧਰ ਕਰਦਾ ਰੱਖ ਗਿਆ ਹੋਵੇ ਕਿਤੇ।
ਤੇ ਰਹਿ ਤੇ ਮੰਮੀ ਉਹੀ ਗਿਆ ਪੁੱਛਣ ਵਾਲਾ ਹੁਣ।
ਨੀ ਚੇਤਾ ਤੇਰਾ ਆਪਣਾ ਨੀਗਾ ਗੁਰਮੀਤ ਹੈਗਾ, ਤੂੰ ਐਂ ਹੀ ਕੱਪੜੇ 'ਚ ਗਾਂਹ ਪਛਾਂ ਕਿਤੇ ਰੱਖ ਲਿਆ ਵਾ ਤੇ ਹੁਣ ਤੂੰ ਕੜਾ ਲੱਭਦੀ ਫਿਰਦੀ। ਨਾਲੇ ਕੜੇ ਦਾ ਤੈਨੂੰ ਕਾਹਦਾ ਹੇਜ ਜਗ ਗਿਆ ਵਾ?
ਉਹ ਤੇ ਤੁਸੀਂ ਛੱਡੋ, ਮੇਰੇ ਦਿਮਾਗ 'ਚ ਆਈ ਤੇ ਮੈਂ ਕਿਹਾ ਮੈਂ ਵੇਖ ਲੈਣੀ, ਜਦੋਂ ਸਾਰੀਆਂ ਚੀਜ਼ਾਂ ਉੱਥੇ ਹੈਗੀਆਂ ਤੇ ਕੜਾ ਕਿਉਂ ਨਹੀਂ ਉੱਥੇ ਹੈਗਾ?
ਪਤਾ ਨਹੀਂ ਤੇਰਾ ਕੀ ਦਿਮਾਗ 'ਚ ਆਉਂਦਾ ਰਹਿੰਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਕੰਮ ਦੀਆਂ ਖਬਰਾਂ ਤੇਰੇ ਦਿਮਾਗ 'ਚ ਆਉਂਦੇ ਨੇ। ਮੁੰਡੇ ਤੇ ਤੈਨੂੰ ਕਿਹਾ ਰਜਾਈ ਦੇ, ਤੂੰ ਉਹ ਨਹੀਂ ਦਿੱਤੀ। ਮੈਂ ਤੈਨੂੰ ਕਿਹਾ ਚਾਹ ਘੁੱਟ ਬਣਾ ਕੇ ਦੇ, ਕੋਈ ਸੁੰਡ ਬਣਾ, ਮੇਰੇ ਲੱਤਾਂ ਨੂੰ ਪੀੜ ਹੋਣੀ, ਉਧਰ ਨਹੀਂ ਤੇਰਾ ਧਿਆਨ ਹੈਗਾ ਤੇ ਤੇਰਾ ਹੋਰ ਹੋਰ ਉਲਟ ਪੁਲਟ ਚੀਜ਼ਾਂ ਵੱਲ ਧਿਆਨ ਹੈ।
ਮੰਮੀ, ਜਿੰਨਾ ਚਿਰ ਹੁਣ ਮੈਨੂੰ ਲੱਭ ਨਹੀਂ ਨਾ ਜਾਂਦਾ ਤੇ ਮੇਰਾ ਤੇ ਧਿਆਨ ਰਹਿਣਾ ਉੱਥੇ। ਰਹੀ ਚਾਹ ਦੀ ਗੱਲ, ਚਾਹ ਮੈਂ ਤੁਹਾਨੂੰ ਬਣਾ ਦਿੰਨੀ ਆ, ਪਰ ਮਨੀ ਆ ਜੇ ਹੁਣ ਮੈਂ ਮਨੀ ਨੂੰ ਜਿੰਨਾ ਚਿਰ ਪੁੱਛ ਨਹੀਂ ਨਾ ਲੈਂਦੀ, ਮੇਰੇ ਵੀ ਮੰਮੀ ਮੈਨੂੰ ਚੈਨ ਨਹੀਂ ਪੈਣਾ। ਮੈਨੂੰ ਤਾਂ ਪਤਾ।
ਹਾਂ, ਹੀ ਆ ਗਿਆ ਮਨੀ, ਪੁੱਛ ਲਾ ਫਿਰ ਇਹਨੂੰ।